ਲੱਗਦਾ ਤਾਂ ਐਂ ਜਿਵੇਂ ਮਿਸਤਰੀ ਬਾਰ-ਬਾਰ ਰੱਖਣੀਆਂ ਭੁੱਲ ਗਿਆ ਹੋਵੇ। ਕੋਈ ਮੋਟਰ ਦੀ ਲੋੜ ਨਹੀਂ, ਬਹੁਤ ਪ੍ਰੈਸ਼ਰ ਆ ਜਿੰਨਾ ਵੀ ਕਹਿ ਦਈਏ। ਹੁਣ ਇਹ ਸਾਰੀਆਂ ਇੱਟਾਂ ਇੱਕ ਗੇੜੇ ਚ ਲੈ ਜੂਗੇ ਜਿੰਨੀਆਂ ਨੇ ਲੱਦ ਲਈਆਂ। ਆਹ ਚੱਕ। ਇਹ ਇੱਟ ਮਹਿੰਗੀ ਜ਼ਰੂਰ ਆ, ਪਰ ਇਹਦੀ ਖਾਸੀਅਤ ਇਹ ਹੈ ਵੀ ਇਹਦੇ ਚ ਜਿਹੜੇ ਰੋੜੇ ਹੁੰਦੇ ਨਾ ਬਹੁਤ ਘੱਟ ਹੈ, ਟੁੱਟੀ ਇੱਟ ਬਹੁਤ ਘੱਟ ਆਉਂਦੀ ਹੈ। ਉਹ ਗਾਣੇ ਸੁਣ ਸੁਣ ਕੰਮ ਕਰਦੇ ਆ, ਨਾਲ ਸਪੀਕਰ ਲੈ ਕੇ ਆਇਆ ਆਪਦਾ। ਇਹ ਆ ਬਾਈ ਨੇ ਬਣਾਇਆ ਹੈਗਾ ਆਪਦੀ ਬੇਟੀ ਦਾ, ਮਤਲਬ ਪੈਰ ਦਾ ਨਿਸ਼ਾਨ। ਇਹ ਜਾ ਰਹੀ ਹੈ ਜੀ ਸਰਹੰਦ ਨੂੰ, ਜਿਹਨੂੰ ਆਖਦੇ ਜੀ ਭਾਰਤ ਮਾਲਾ ਰੋਡ ਛੇ ਲਾਈਨ ਹੈ। ਐ ਪੈਣੀ ਹੈ ਭਰਤ ਆਪਣੇ ਵੀ। ਚੱਲ ਪਿਆ ਤੂਫਾਨ। ਮੀਂਹ ਆ ਰਿਹਾ ਪਿਛਲੇ ਦਸ ਪੰਦਰਾਂ ਮਿੰਟਾਂ ਤੋਂ, ਪਹਿਲਾਂ ਹਨੇਰੀ ਸੀ, ਮੀਂਹ ਤੋਂ ਬਾਅਦ ਕਿੰਨਾ ਸੋਹਣਾ ਨਜ਼ਾਰਾ ਆ ਗਿਆ ਜੀ। ਗੋਲਫ ਗਰਾਊਂਡ ਵੱਡੇ ਪੱਧਰ ਤੇ ਕੰਮ ਚੱਲ ਰਿਹਾ। ਦਸ ਮਿੰਟ ਵਾਕ ਕਰਾਂਗੇ। ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। video ਨੂੰ ਵੱਧ ਤੋਂ ਵੱਧ share ਕਰ ਦਿਓ ਜੀ। ਤੇ ਹੁਣ ਆਪਾਂ ਵੱਧਦੇ ਹਾਂ ਜੀ ਅੱਜ ਦੇ vlog ਵੱਲ। ਆਪਾਂ ਆਏ ਸੀ ਜੀ ਅੱਜ ਮਿਸਤਰੀ ਕੋਲੇ ਗੇੜਾ ਮਾਰਨ। ਮਿਸਤਰੀ ਨੇ ਕੰਮ ਵਾਹਵਾ ਖਿੱਚਤਾ। ਲੱਗਦਾ ਤਾਂ ਐਂ ਜਿਵੇਂ ਮਿਸਤਰੀ ਬਾਰ-ਬਾਰ ਰੱਖਣੀਆਂ ਭੁੱਲ ਗਿਆ ਹੋਵੇ, ਪਰ ਇਹ ਦੋਸਤ ਨੀਆਂ ਹੀ ਹੈ, ਸਾਰੀਆਂ ਨੀਆਂ ਭਰਨੀਆਂ। ਉਸ ਤੋਂ ਬਾਅਦ ਫੇਰ ਜਿੰਨੀਆਂ ਇੱਟਾਂ ਲੱਗ ਗਈਆਂ ਇੰਨੀਆਂ ਹੀ ਹੋਰ ਲੱਗਣੀਆਂ, ਤਾਂ ਫੇਰ ਕਮਰੇ ਬਣਨਗੇ। ਹਜੇ ਤਾਂ ਕੱਲ੍ਹ ਨੂੰ ਮਿਸਤਰੀ ਪਿੱਲਰ ਪੁੱਲਰ ਭਰੂਗਾ, ਫੇਰ ਇੱਕ ਦੋ ਦਿਨਾਂ ਦੀ ਭਰਤ ਪਊਗੀ, ਫੇਰ ਲੈਂਟਰ ਪਊਗਾ, ਫੇਰ ਨੀਆਂ ਸ਼ੁਰੂ ਹੋਣਗੀਆਂ। ਨੀਆਂ ਲੈਂਟਰ ਪਊਗਾ ਮਤਲਬ, ਫੇਰ ਕੰਮ ਚੱਲੂਗਾ। ਹਜੇ ਪ੍ਰੋਸੈਸ ਲੰਬਾ ਹੈ। ਤੇ ਇਹ ਤੋਂ ਪਹਿਲਾਂ ਪੱਚੀ ਤੀਹ ਹਜ਼ਾਰ ਇੱਟ ਤਾਂ ਵੜ ਵੀ ਗਈ ਇਕੱਲੀ ਨੀਆਂ ਨੀਆਂ 'ਚ। ਆਹ ਟੂਟੀਆਂ ਦੋਸਤੋ ਇਹਨਾਂ ਨੇ ਲਾਈਆਂ ਮਾਰ ਵਾਲਿਆਂ ਨੇ, ਤੇ ਇਹਨਾਂ ਦਾ ਪ੍ਰੈਸ਼ਰ ਬਹੁਤ ਹੈ। ਚਾਰ ਪੰਜ ਘੰਟੇ ਤੜਕੇ ਪਾਣੀ ਆਉਂਦਾ ਤੇ ਚਾਰ ਪੰਜ ਘੰਟੇ ਆਉਂਦਾ ਸ਼ਾਮ ਨੂੰ। ਕੋਈ ਮੋਟਰ ਦੀ ਲੋੜ ਨਹੀਂ, ਬਹੁਤ ਪ੍ਰੈਸ਼ਰ ਹੈ ਜਿੰਨਾ ਵੀ ਕਹਿ ਦਈਏ। ਆਹ ਦਿਖਾਉਣੇ ਤੁਹਾਨੂੰ ਇੱਥੋਂ ਦੇ ਬੰਦੇ ਕਿੰਨੇ ਮਿਹਨਤੀ ਹੈ, ਕਿੰਨੀਆਂ ਇੱਟਾਂ ਚੱਕ ਕੇ ਲੈ ਕੇ ਜਾਂਦੇ ਆ ਬਿਨਾਂ ਉਹ ਰੇਹੜੀ ਤੋਂ। ਆਹ ਚਿਣੀ ਜਾਂਦਾ ਇਹ। ਹੁਣ ਇਹ ਸਾਰੀਆਂ ਇੱਟਾਂ ਇੱਕ ਗੇੜੇ 'ਚ ਲੈ ਜੂਗੇ ਜਿੰਨੀਆਂ ਨੇ ਲੱਦ ਲਈਆਂ। ਪੂਰੀ ਮਿਹਨਤ ਕਰਦੇ ਆ। ਆਹ ਵੇ ਗਿੱਲ ਵੀ ਪੂਰਾ, ਗਿੱਲ ਵੀ ਪੰਜਾਹ ਪੰਜਾਹ ਇੱਟਾਂ ਲੈ ਜਾਂਦਾ ਚੱਕ ਕੇ। ਚੱਕ ਦੇਖ ਲਓ, ਹੁਣ ਐ ਨੂੰ ਐ ਲੱਦ ਲੂਗਾ ਗੱਟੇ ਨਾਲ, ਸਰੀਆ ਡਾ ਰੱਖਿਆ ਗੱਟੇ 'ਚ ਨੇ। ਚੱਲ ਵੀ ਨੌਜਵਾਨਾਂ, ਇਹਨੂੰ ਆਂਹਦੇ ਮਿਹਨਤ ਦੋਸਤੋ।
ਹੁਣ ਵਿਚਾਰਾ ਇੱਥੋਂ ਉੱਚੇ ਨੀਵੇਂ ਥਾਂ ਤੇ ਵੀ ਉਤਰੂਗਾ। ਤਜਰਬਾ ਤੇ ਮਿਹਨਤ, ਨਹੀਂ ਤਾਂ ਆਪਣੇ ਆਮ ਚਾਰ ਚਾਰ ਇੱਟਾਂ ਜਾ ਸਕਦੇ ਆਪਾਂ, ਪਰ ਇਹ ਬੰਦੇ ਵੇਖ ਲਓ ਇੰਨੀਆਂ ਇੰਨੀਆਂ ਇੱਟਾਂ ਚੱਕ ਕੇ ਲੈ ਜਾਂਦੇ ਆ। ਉਧਰੋਂ ਗਿੱਲ ਵੀ ਚੱਕੀ ਜਾਂਦਾ ਫੱਟੇ ਅੱਜ। ਆਓ ਚੱਕ। ਬਾਕੀ ਦੋਸਤੋ ਇਹ ਇੱਟ ਮਹਿੰਗੀ ਜ਼ਰੂਰ ਆ, ਪਰ ਇਹਦੀ ਖਾਸੀਅਤ ਇਹ ਆ ਵੀ ਇਹਦੇ ਵਿੱਚ ਜਿਹੜੇ ਰੋੜੇ ਹੁੰਦੇ ਨਾ ਬਹੁਤ ਘੱਟ ਹੈ, ਟੁੱਟੀ ਇੱਟ ਬਹੁਤ ਘੱਟ ਆਉਂਦੀ ਹੈ। ਕੀ ਆਖਣਾ ਮਤਲਬ ਕੋਈ ਪੰਜ ਹਜ਼ਾਰ ਇੱਟ ਮਗਰ ਕੋਈ ਸੌ ਇੱਟ ਨਿਕਲਿਆ ਹੋਵੇ, ਨਿਕਲਦੀ ਨਹੀਂ ਵੈਸੇ, ਬਹੁਤ ਘੱਟ ਆਉਂਦੀ ਹੈ। ਤੇ ਪੱਕੀ ਇੱਟ ਬਹੁਤ ਹੈ, ਨਾ ਟੁੱਟੇ ਆ ਚਲਾ ਕੇ ਮਾਰਨ ਤੋਂ ਛੇਤੀ ਕਿਤੇ। ਐਂ ਆ ਵੀ ਚੱਲ ਮਹਿੰਗੀ ਤਾਂ ਹੈ ਪਰ ਫਾਇਦਾ ਬਹੁਤ ਹੈ ਇਹਦਾ। ਬਾਕੀ ਲਾਲ ਤਾਂ ਤੁਹਾਨੂੰ ਪਤਾ ਹੀ ਹੈ, ਜਿਵੇਂ ਜਿਵੇਂ ਪਾਣੀ ਪਾਵਾਂਗੇ ਉਵੇਂ ਲਾਲ ਹੁੰਦੀ ਜਾਂਦੀ ਪੂਰੀ। ਪੀ ਵੀ ਸੀ। ਆਹ ਦੇਖ ਲਓ ਦੋਸਤੋ, ਗਾਣੇ ਸੁਣ ਸੁਣ ਕੰਮ ਕਰਦੇ ਆ, ਨਾਲ ਸਪੀਕਰ ਲੈ ਕੇ ਆਇਆ ਆਪਦਾ ਇਹ। कौन से गाने सुनते हो, punjabi कि हिंदी?
कोई भी खोल, हिंदी।
है?
हिंदी।
हिंदी सुनते हो? तो सुबह तो बोल रहा था सिद्धू मूसेवाला लगा दे, कौन बोल रहा था?
वो भाई बोले।
ये बोल रहा था?
हाँ।
अच्छा, आप कौन सा सुनते हो?
मैं यही सुनता हूँ, ये सुनता है। ओ भाई।
चलो ठीक है। ये आपका साला है?
हाँ।
अच्छा।
वो कहाँ है पच्चीस का जर्दा होगा इसका?
आ जा। बिमल लगा रहे हो?
नहीं, शेखर है।
शेखर है क्या? बिमल और शेखर अलग अलग होते हैं?
हाँ।
ठीक है, चला दे फिर। ਲੈ ਵੀ ਸੋਨੂ ਬਾਈ ਦੇ ਬੰਦੇ ਆ ਰਹੇ ਆ। ਕੀ ਕਰਦੇ ਫਿਰਦੇ ਹੋ? ਕਿੱਧਰ ਜਾਏ?
ਸਰਵਿਸ ਕਰਕੇ ਆਏ ਸੀ ਦੀ।
ਕਿੰਨਾ ਦੀ?
ਆਏ ਛੇ ਸੌ ਦਸ ਨੰਬਰ।
ਤੇ ਉਹਦੀ ਕਿਵੇਂ ਕੂਲਿੰਗ ਜੀ ਜਿਹੜੇ ਆਪਾਂ ਲਾਏ ਉਹਦੇ ਨਾਲ?
ਉਹ ਕੂਲਿੰਗ ਬਹੁਤ ਵਧੀਆ ਉਹਨਾਂ ਦੀ।
ਬਹੁਤ ਵਧੀਆ ਜੀ, ਸਿਰੇ ਕੰਮ ਦੇ।
ਜਾ ਕੇ ਦੇਖਿਆ ਨੀ ਟੌਪ ਤੇ ਤੁਸੀਂ?
ਜਾ ਕੇ ਆਉਂਗਾ ਜੀ ਮੈਂ।
ਐ ਲੱਗੇ ਹੋਏ ਨੇ।
ਹਾਂ, ਉਹਦਾ ਤਾਂ ਤੋਂ ਤਾਂ ਵੇਖਿਆ ਮੈਂ, ਕੂਲਿੰਗ ਨਹੀਂ ਵੇਖੀ ਉਹਨਾਂ ਦੀ।
ਸ਼ੋਅ ਪੀਸ ਪੂਰੇ।
ਵਧੀਆ ਰਿਜ਼ਲਟ ਹੈ।
ਬਹੁਤ ਵਧੀਆ ਜੀ।
ਤੇ ਸੋਨੂ ਵੀ ਕਦੋਂ ਆ ਰਹੇ ਆ?
ਸੰਡੇ ਕਹਿ ਰਹੇ ਨੇ।
ਸੰਡੇ ਕੀ ਗੋਲੀਆਂ ਪਾਈ ਜਾਂਦੇ ਆ?
ਗੋਲੀ ਨਹੀਂ ਪਾ ਰਹੇ ਨੇ।
ਅੱਛਾ, ਮੈਨੂੰ ਵੀ ਸੀ ਮੈਂ ਆ ਜਾਵਾਂਗਾ ਭਾਜੀ ਇੱਕ ਅੱਧੇ ਦਿਨ ਤਾਈਂ।
ਸੰਡੇ ਆ ਰਹੇ ਨੇ।
ਹੋਰ ਵਧੀਆ ਚੱਲਦਾ ਕੰਮ ਕਰ?
ਬਹੁਤ ਵਧੀਆ, ਸਭ ਵਧੀਆ ਭਾਜੀ, ਤੁਸੀਂ ਸੁਣਾਓ?
ਘਰੇ ਠੀਕ ਹੈ ਸਾਰੇ? ਗਰਮੀ ਤੋਂ ਬਚੇ ਹੋ?
ਗਰਮੀ ਤੋਂ ਵੀ ਬਚੇ ਆ, ਥੱਕੇ ਵੀ ਰਹਿੰਦੇ ਆ, ਕੀ ਕਰੀਏ, ਬਸ ਭੱਜੇ ਰਹਿੰਦੇ ਆ।
ਇਹ ਤਾਂ ਹੈ ਜੀ। ਡਿਊਟੀ ਕਿੰਨੇ ਤੋਂ ਕਿੰਨਾ ਚਿਰ ਹੁੰਦੀ ਹੈ ਜੀ?
ਹੈਗੇ ਤਾਂ ਨੌ ਤੋਂ ਸੱਤ ਆ, ਪਰ ਦਸ ਵੱਜ ਜਾਂਦੇ ਨੇ ਰਾਤ ਨੂੰ।
ਤੇ ਲੇਟ ਹੀ ਹੋ ਜਾਂਦੇ ਆ? ਚਲੋ ਵਧੀਆ, ਬੋਨਸ ਮਿਲਦਾ ਕੋਈ?
ਬਸ ਲੱਗੇ ਹੋਏ ਆ।
ਚਲੋ ਵਧੀਆ ਜੀ। ਆਹ ਦੇਖੋ ਦੋਸਤੋ, ਆਹ ਬਾਈ ਨੇ ਬਣਾਇਆ ਹੈਗਾ ਆਪਦੀ ਬੇਟੀ ਦਾ ਮਤਲਬ ਪੈਰ ਦਾ ਨਿਸ਼ਾਨ, ਤੇ ਮਤਲਬ ਇਹ ਉਵੇਂ ਉੱਤੇ ਲਾਇਆ ਹੋਣਾ ਪੈਰ ਹਨਾ ਪ੍ਰੋਪਰ, ਤੇ ਉਸ ਤੋਂ ਬਾਅਦ ਉਹਨੇ ਇਹਨੂੰ ਮਤਲਬ ਟੈਟੂ ਬਣਾਤਾ।
ਹਾਂਜੀ,
ਹਾਂ, ਵੈਰੀ ਗੁੱਡ ਬਾਈ ਯਾਰ।
ਬਿਲਕੁਲ ਉਹਦੇ ਹੀ ਪੈਰ ਆ ਇਹ।
ਕਵਲੀਨ ਦੋ ਹਜ਼ਾਰ ਤੇਈ ਚ ਨਾ ਜੀ, ਚੌਵੀ ਤਰੀਕ ਨੂੰ।
ਕਵਲੀਨ, ਹਾਂਜੀ। ਚੌਵੀ ਚਾਰ ਤੇਈ।
ਚਲੋ ਜੀ, ਬਹੁਤ ਬਹੁਤ ਵਧਾਈਆਂ, ਤੇ ਹਮੇਸ਼ਾ ਧੀਆਂ ਨੂੰ ਪਿਆਰ ਕਰੋ, ਸਤਿਕਾਰ ਕਰੋ।
ਹਾਂਜੀ ਹਾਂਜੀ, ਜ਼ਰੂਰ।
ਐ ਪੈਣੀ ਹੈ ਭਰਤ ਆਪਣੇ ਵੀ, ਐ ਪਾਉਂਦੇ ਆ ਭਰਤ, ਵੇਖ ਲਓ ਤੁਸੀਂ ਕਿੰਨੀ ਕਿੰਨੀ ਭਰਤ ਪੈ ਜਾਂਦੀ ਹੈ।
ਵਾਹ ਬਈ ਵਾਹ, ਚੱਕ ਦੇ ਫੱਟੇ। ਦੋਸਤੋ, ਮੈਂ ਖੜਾ ਜੀ ਇਸ ਟਾਈਮ ਇੱਕ ਸੌ ਨੌਂ ਸੈਕਟਰ Mohali ਐਮ ਆਰ ਤੇ, ਜਿੱਥੇ ਆਪਾਂ video ਪਾਉਣੇ ਰਹਿੰਦੇ ਆ। ਨਾਲ ਆਇਆ ਮੇਰੇ ਅਭੀ ਮਾਨ ਸਾਹਿਬ ਤੇ ਤੁਹਾਨੂੰ ਦਿਖਾਉਣੇ ਆ ਜੀ, ਆਹ ਰੋਡ ਬਣ ਰਹੀ ਹੈ, ਇਹ ਜਾ ਰਹੀ ਹੈ ਜੀ ਸਰਹੰਦ ਨੂੰ, ਜਿਹਨੂੰ ਆਖਦੇ ਜੀ ਭਾਰਤ ਮਾਲਾ ਰੋਡ ਛੇ ਲਾਈਨ ਹੈ ਤੇ ਇਹ ਬਹੁਤ ਚੌੜੀ ਰੋਡ ਹੈ ਤੇ ਕਿਸੇ ਦਿਨ ਤੁਹਾਨੂੰ ਨਾ ਉੱਧਰ ਜਾ ਕੇ video ਪਾਵਾਂਗੇ ਆਪਾਂ। ਬਹੁਤ ਵਧੀਆ ਰੋਡ ਹੈ ਇਹ ਸਿਰਾ, ਤੇ ਜਿਹੜੀ ਹੁਣ ਘੰਟਿਆਂ ਦੀ ਦੂਰੀ ਸੀ, ਮਿੰਟਾਂ 'ਚ ਤੈਅ ਹੋ ਜਾ ਕਰੂਗੀ। ਤੇ ਬਾਕੀ ਇਹਦੇ ਨਾਲ ਤੁਹਾਨੂੰ ਪਤਾ ਹੀ ਹੈ ਵੀ ਜਿਉਂ ਇਹ ਬਣ ਗਈ ਤਾਂ ਇਸ ਥਾਂ ਤੇ ਉੱਤੇ ਰੇਟ ਦਾ ਹੀ ਫਰਕ ਪੈਣਾ, ਰੇਟ ਵੀ ਤੇਜ਼ੀ ਨਾਲ ਵਧੂਗਾ। ਤਾਂ ਕਰਕੇ ਦਵਾ ਦਵ ਆਪਦੇ ਥਾਂ ਲਓ, ਪਲਾਟ ਲਓ ਤੇ ਹੌਲੀ ਹੌਲੀ ਘਰ ਪਾ ਲਿਓ। ਤੇ ਬਾਕੀ ਸੂਰਜ ਦਾ ਨਜ਼ਾਰਾ ਇਸ ਵੇਲੇ ਤੁਸੀਂ ਦੇਖ ਸਕਦੇ ਹੋ, ਦਿਨ ਛਿਪਣ ਵਾਲਾ ਹੈ, ਕਿਆ ਨਜ਼ਾਰਾ ਹੈ। ਦੋਸਤੋ, ਆਪਾਂ ਗੱਲ ਕਰ ਰਹੇ ਸੀ ਭਾਰਤ ਮਾਲਾ ਰੋਡ ਦੀ। ਮੇਰੇ ਹਿਸਾਬ ਨਾਲ, ਬਾਕੀ ਮੈਂ ਸੁਣਿਆ ਵੀ ਆਉਂਦਾ ਵੀ ਭਾਰਤ ਮਾਲਾ ਰੋਡ ਤਾਂ ਆਦੇ ਆ ਵੀ ਮਾਲਾ ਨੂੰ ਉੱਪਰੋਂ ਰੱਖੀ ਹੈ ਵੀ ਰੋਡ ਐਂ ਆ, ਬਾਕੀ ਪਤਾ ਨਹੀਂ ਬਾਈ। ਤੇ ਬਾਕੀ ਦੋਸਤੋ, ਮੌਸਮ ਖਰਾਬ ਹੋ ਗਿਆ। ਅੱਜ ਮਾੜੀ ਜਿਹੀ ਗਰਮੀ ਹੋਈ ਸੀ, ਹੁਮਸ ਜਿਹੀ ਹੋਈ ਸੀ ਤੇ ਨਾਲ ਦੀ ਨਾਲ ਬੱਦਲ ਬਣ ਗਏ ਤੇ ਕਿਸੇ ਵੀ ਵਕਤ ਮੀਂਹ ਆ ਸਕਦਾ। ਆਹ ਦੇਖੋ, ਇੱਥੇ ਬਣਨੀ ਉਹ ਰੋਡ ਜਿਹੜੀ ਆਪਾਂ ਉਸ ਸਾਈਡ ਤੋਂ ਦਿਖਾਈ ਤੁਹਾਨੂੰ। ਤੇ ਬਾਕੀ ਮੌਸਮ ਤੁਸੀਂ ਵੇਖ ਲਓ, ਮਾੜੀ ਗਰਮੀ ਹੁੰਦੀ ਨਹੀਂ ਤੇ ਮੀਂਹ ਨਾਲ ਦੀ ਨਾਲ। ਇੰਨਾ ਫਾਇਦਾ ਹੁੰਦਾ ਦਰਖਤਾਂ ਦਾ, ਐਨਵਾਇਰਮੈਂਟ ਚੰਗਾ ਤਾਂ ਫਿਰ ਸਾਹ ਵੀ ਸੌਖਾ ਆਉਂਦਾ ਤੇ ਮੌਸਮ ਵੀ ਵਧੀਆ ਰਹਿੰਦਾ। ਆਵੇ ਹਰਿਆਲੀ, ਨਾਲੇ ਬੂਟੇ ਬਾਟੇ ਧੋਤੇ ਜਾਣਗੇ, ਨਾਲੇ ਸਭ ਤੋਂ ਵੱਡਾ ਫਾਇਦਾ ਇਹ ਵੀ ਇੱਟਾਂ ਉੱਟਾਂ ਵੀ ਤਰ ਹੋ ਜਾਣਗੀਆਂ। ਹੂੰ ਆ ਨਹੀਂ ਆ ਰਿਹਾ। ਲਓ ਵੀ ਦੋਸਤੋ, ਹਨੇਰੀ ਚੱਲ ਪਈ ਆ ਤੇ ਇੱਧਰ ਬਾਈ ਮਾਰ ਰਿਹਾ ਪੰਪ, ਹਵਾ ਨਹੀਂ ਭਰਦਾ ਦੂਜੀ ਨਾਲ। ਵਾਹ। ਤੇ ਮਿਸਤਰੀ ਵਰਗੇ ਛੁੱਟੀ ਦਾ ਟਾਈਮ ਹੋ ਗਿਆ ਲਗਭਗ, ਕਰ ਰਹੇ ਸੰਦ ਸੁੰਦ ਇਕੱਠੇ, ਫਿਰ ਜਾਣਾ ਜੀ ਅਸੀਂ ਸ਼ਟਰਿੰਗ ਵਾਲਿਆਂ ਕੋਲੇ। ਚੱਲ ਪਿਆ ਤੂਫਾਨ, ਰੇਤਾ ਹੀ ਰੇਤਾ। ਓਹੋ ਹੋ ਹੋ, ਕੰਮ ਚੱਲੀ ਜਾਂਦਾ ਨਾ ਤਾਂ ਕਰਕੇ ਰੇਤਾ ਬਹੁਤ ਹੈ। ਲਓ ਵੀ ਅਸੀਂ ਆਏ ਸੀ ਸ਼ਟਰਿੰਗ ਵਾਲਿਆਂ ਦੇ ਤੇ ਮੀਂਹ ਆ ਗਿਆ, ਹੁਣ ਜਾ ਕੇ ਕਰਦੇ ਆ ਕੋਈ ਕੰਮ ਕਾਰ। ਓਹੋ ਹੋ ਹੋ ਹੋ, ਚੱਲ ਮਿਸਤਰੀ ਭੱਜ ਕੇ ਚੱਲ ਗਏ। ਲਓ ਵੀ ਆਪਾਂ ਵੀ ਮੀਂਹ ਹਟਣ ਦੀ ਵੇਟ ਕਰ ਰਹੇ ਹਾਂ। ਮੀਂਹ ਆ ਰਿਹਾ ਪਿਛਲੇ ਦਸ ਪੰਦਰਾਂ ਮਿੰਟਾਂ ਤੋਂ। ਪਹਿਲਾਂ ਹਨੇਰੀ ਸੀ, ਲੱਗਦਾ ਸੀ ਬੱਦਲ ਨਾਲ ਹੀ ਰੋੜ ਕੇ, ਪਰ ਨਾ, ਬੱਦਲਾਂ ਦੇ ਕੋਈ ਅਸਰ ਨਹੀਂ ਹੋਇਆ। ਹੁਣ ਡਰਿਜ਼ਲਿੰਗ ਸਟਾਰਟ ਹੋ ਗਈ ਹੈ ਥੋੜ੍ਹੀ ਫਾਸਟ, ਤਾਂ ਕਰਕੇ ਰੁਕੇ ਹੋਏ ਆ। ਥੋੜ੍ਹਾ ਜਿਹਾ ਘਟਿਆ, ਲੈ ਫਿਰ ਤੇਜ਼ ਹੋ ਗਿਆ, ਜੇ ਘਟਿਆ ਤਾਂ ਫਿਰ ਜਾਵਾਂਗੇ। ਬਾਕੀ ਆਹ ਨਾਲ ਪਿੰਡ ਹੈ ਜੀ, ਰਾਏਪੁਰ ਕਲਾਂ ਸ਼ਾਇਦ ਇਹੋ ਜਿਹਾ ਨਾਂ ਇਹਦਾ, ਤੇ ਉੱਥੇ ਆਪਾਂ ਸਟੇਅ ਕਰਿਆ ਹੋਇਆ। ਇਹਦਾ ਸਹਾਰਾ ਲੈ ਕੇ ਮੀਂਹ ਹਟੂਗਾ ਤਾਂ ਜਾਵਾਂਗੇ। ਮੀਂਹ ਤੋਂ ਬਾਅਦ ਕਿੰਨਾ ਸੋਹਣਾ ਨਜ਼ਾਰਾ, ਵਾਹ, ਆ ਗਿਆ ਜੀ ਗੋਲਫ ਗਰਾਊਂਡ, ਜਿਹਦੀ ਮੈਂ ਰੋਜ਼ ਹੀ ਗੱਲ ਕਰਦਾ ਹੁੰਦਾ। ਹੁਣ ਦੇਖੋ ਤੁਸੀਂ, ਉਹ ਧੁਰ ਤਾਂ ਹੀ ਹੈ, ਇਹ ਬਹੁਤ ਲੰਬਾ ਹੈ। ਵਧੀਆ ਠੰਡੀ ਹਵਾ। ਹੁਣ ਇੱਕ ਵਾਰੀ ਜਾਵਾਂਗੇ ਪਾਰਕ ਵਾਲੀ ਸਾਈਡ, ਉੱਥੇ ਵੇਹਨੇ ਮਾਹੌਲ ਕੀ ਹੈ। ਬਾਕੀ ਮੀਂਹ ਬਹੁਤ ਪੈ ਗਿਆ, ਹੁਣੇ ਰੁਕਿਆ, ਹਨੇਰਾ ਵੀ ਹੋਣ ਵਾਲੀ ਹੈ। ਇਹ ਹੈਗਾ ਜੀ ਗਮਾਡਾ ਦੇ ਅੰਡਰ ਆ, ਤੁਸੀਂ ਪੜ੍ਹ ਸਕਦੇ ਹੋ। ਚਲੋ ਮਿੱਤਰਾ ਪਾਰਕ ਵਾਲੀ ਸਾਈਡ। ਆਹ ਦੇਖੋ ਦੋਸਤੋ, ਵੱਡੇ ਪੱਧਰ ਤੇ ਕੰਮ ਚੱਲ ਰਿਹਾ ਭਾਰਤਮਾਲਾ ਰੋਡ ਦਾ, ਛੇਤੀ ਬਣਾ ਦੇਣਗੇ ਇਹ। ਬਹੁਤ ਤਕੜਾ ਪ੍ਰੋਜੈਕਟ ਹੈ ਵੀ, ਕਿੱਥੋਂ ਕਿੱਥੋਂ ਤੱਕ ਬਣਾਤੀ ਵੇਖ ਲਓ, ਬਹੁਤ ਛੇਤੀ ਬੰਦਾ ਪਹੁੰਚ ਜਾ ਕਰੂਗਾ। ਹਾਂਜੀ, ਆਪਾਂ ਪਹੁੰਚ ਗਏ ਪਾਰਕ ਦੇ ਵਿੱਚ। ਦਸ ਮਿੰਟ ਵਾਕ ਕਰਾਂਗੇ, ਕੁਦਰਤ ਦਾ ਆਨੰਦ ਲਵਾਂਗੇ, ਫਿਰ ਉਦੋਂ ਬਾਅਦ ਚ ਘਰੇ ਜਾ ਕੇ ਪ੍ਰਸ਼ਾਦੇ ਛਕਾਂਗੇ। ਤੇ ਬਾਕੀ ਨੰਗੇ ਪੈਰੀ ਤੁਰ ਕੇ ਬਹਿਣੇ ਆ, ਆਦੇ ਚੰਗਾ ਹੁੰਦਾ ਸਰੀਰ ਵਾਸਤੇ। ਬਾਕੀ ਨਜ਼ਾਰੇ ਹੀ ਇਸ ਟਾਈਮ ਦੇਖੋ ਤੁਸੀਂ, ਪੂਰੀ ਸ਼ਾਂਤੀ, ਵਧੀਆ ਐਨਵਾਇਰਮੈਂਟ, ਸਾਰੇ ਪਾਸੇ ਗ੍ਰੀਨਰੀ। ਕਰਦੇ ਹਾਂ ਵਾਕ, ਫਿਰ ਜਾਂਦੇ ਹਾਂ ਘਰੇ।